ਹਾਂਜੀ ਪਿਆਰੇ ਦੋਸਤੋ, ਨਮਸਕਾਰ, ਮੈਂ ਤੁਹਾਡਾ ਆਪਣਾ ਵਿਰਸਾ ਸਿੰਘ। ਅੱਜ ਆਪਾਂ ਲੈ ਕੇ ਆਏ ਬੱਚਿਆਂ ਲਈ ਨਵੀਂ ਗੇਮ। ਦੇਖਦੇ ਹਾਂ ਕੌਣ ਕੀ ਜਿੱਤ ਕੇ ਲੈ ਕੇ ਜਾਂਦਾ ਕੁਰਕੁਰੇ, ਔਰ ਸਾਡੇ ਕੋਲੇ ਨਵੇਂ ਨਵੇਂ ਇਨਾਮ ਰੱਖੇ ਹੋਏ ਨੇ।
ਡੈਡੀ, ਮੈਂ ਉਤਰੂ ਐ ਤੁਹਾਡੇ।
ਠੀਕ ਹੈ, ਆਜੋ ਜੀ। ਪਹਿਲਾ ਬੱਚਾ, ਬੋਲ ਪੁੱਤ, ਕਿੰਨੇ ਨੰਬਰ ਆ?
ਪੰਜ।
ਖਾਲੀ।
ਤਿੰਨ।
ਖਾਲੀ।
ਦੋ।
ਉਹ ਬੱਲੇ, ਲੈ ਗਈ ਬਈ ਓਏ, ਆ ਜਿੱਤ ਗਈ ਕੁਰਕੁਰਿਆਂ ਦਾ ਪੈਕ।
ਡੈਡੀ, ਚਾਚੀ ਡੈਡੀ ਆਤਾ ਹੈ ਨਾ।
ਚਲੋ ਬੋਲੋ ਉੱਚੀ ਉੱਚੀ ਬੋਲੋ ਪੁੱਤ।
ਜਿਹਨੂੰ ਨਾਮ ਮਿਲਿਆ
ਤੂੰ ਇਹ ਆਪੇ ਬੋਲੂਗਾ, ਤੂੰ ਨਹੀਂ ਵਿੱਚ ਬੋਲਣਾ। ਬੋਲੋ।
ਪੰਜ, ਛੇ, ਅੱਠ, ਨੌ।
ਇੱਕ ਨੰਬਰ ਬੋਲਣਾ ਪੁੱਤ, ਇੱਕ ਨੰਬਰ ਬੋਲੋ।
ਦੂਸਰੀ ਵਾਰ ਹੁਣ ਬੋਲਣਾ।
ਆਪ ਹੀ ਬੋਲ।
ਤੀਹ।
ਤੇ ਆਪ ਹੀ ਬੋਲ ਜਸ਼ਨ।
ਕਹਿੰਦਾ ਤੀਹ।
ਬੋਲੋ ਬੇਟਾ।
ਤੀਹ।
ਕੀ ਹੈ ਨਹੀਂ। ਚਲੋ ਜੀ,
ਅੱਠ।
ਚਲੋ ਬਈ।
ਡੈਡੀ, ਤੁਸੀਂ ਤਾਂ ਇਹ ਕਰ ਦਿੰਦੇ ਹੋਗੇ।
ਉਹ ਤੇਰੀ ਭੈਣ,
ਡੈਡੀ,
ਉਹ ਕਿਹੜਾ ਬੱਚੇ ਨੇ ਸਾਰੀ ਖੇਡ ਚ ਪਾਣੀ ਪਾ ਤਾ।
ਮੈਂ ਨਹੀਂ ਖੇਡਣੀ ਬਸ, ਮੈਂ ਨਹੀਂ ਖੇਡਦਾ।
ਦੇਖੋ ਜੀ, ਆਹ ਬੱਚਾ ਜਿੱਤਣ ਵਾਲਾ ਹੈਗਾ, ਬਹੁਤ ਹੀ ਸਪੀਡ ਤੇ ਖਾ ਰਿਹਾ ਹੈਗਾ। ਇਹਦੇ ਆਪਣੇ ਦੇਖਦੇ ਆ ਕਾਜੂ ਕਿੰਨਾ ਸਪੀਡ ਬਹੁਤ ਬਣਾਈ ਹੋਈ ਹੈ ਬੱਚੇ ਨੇ। ਇਸ ਤੋਂ ਬਾਅਦ ਲੈ ਕੇ ਆਵਾਂਗੇ ਆਹ ਇੱਕ ਨੰਬਰ, ਜਿਹੜਾ ਵੀ ਬੱਚਾ ਜਿੱਤੂ ਨਾਲੇ ਉਹਨੂੰ ਆਹ ਵੀ ਗਿਫਟ ਦਿੱਤੀਆਂ ਜਾਣਗੀਆਂ। ਇਸ ਵਾਰ ਲੇਜ਼ ਦੇ ਪੈਕਟ ਵੀ ਦਿੱਤੇ ਜਾਣਗੇ। ਆਪਣੇ ਆਹ ਦੋ ਬੱਚੇ ਜਿੱਤ ਚੁੱਕੇ ਨੇ। ਇੱਕ ਆਹ ਬੱਚਾ, ਇਹਨੂੰ ਦਿੱਤਾ ਜਾਊਗਾ ਹੁਣ ਸੌ ਸੌ ਦੋ ਰੁਪਏ ਦਾ ਨਾ। ਇੱਕ ਆਪਣਾ ਢੀਠ ਬੱਚਾ ਉਹ ਬੈਠਾ ਖਾ ਰਿਹਾ ਹਜੇ।